ਪਿਛਲੇ ਘੱਟੋ ਘੱਟ ਦੋ ਦਿਨਾਂ ਤੋਂ ਲਗਾਤਾਰ ਬਰਸਾਤ ਦੇ ਕਾਰਨ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਨੁਕਸਾਨ ਹੈ ਉਹ ਜਾਰੀ ਹੈ। ਜੇ ਗੱਲ ਕਰੀਏ ਤਾਂ ਲਗਾਤਾਰ ਲੋਕਾਂ ਦੇ ਘਰ ਚੋਂ ਰਹੇ ਨੇ, ਤਾਂ ਉੱਥੇ ਹੀ ਅ, ਸੰਗਰੂਰ ਜ਼ਿਲ੍ਹੇ ਦਾ ਪਿੰਡ Tolawal, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ ਤੋਂ ਲਗ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ, ਉੱਥੇ ਦਰਜਨਾਂ ਦੇ ਕਰੀਬ ਜਿਹੜੇ ਘਰ ਨੇਗੇ ਉਹ ਡਿੱਗ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਲਗਾਤਾਰ ਜਿਹੜਾ ਆਸਮਾਨ ਤੋਂ ਆਫਤ ਬਰਸ ਰਹੀ ਆ, ਉਸ ਨੇ ਅ, ਜਿਹੜਾ ਦਰਜਨਾਂ ਪਰਿਵਾਰਾਂ ਤੋਂ ਉਹਨਾਂ ਦਾ ਜਿਹੜਾ ਆਸ਼ੀਆਨਾ ਹੈਗਾ ਉਹ ਖੋਹ ਲਿਆ ਹੈਗਾ। ਤਾਂ ਫਿਰ ਇੱਥੇ ਜੇ ਗੱਲ ਕੀਤੀ ਜਾਵੇ ਤਾਂ ਅ, ਜਿਹੜਾ ਜਾਨੀ ਨੁਕਸਾਨ ਤੋਂ ਹਾਲੇ ਤੱਕ ਗਨੀਮਤ ਰਹੀ ਹੈਗੀ। ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਅ, ਕੀ ਨਾਮ ਹੈ ਇੱਥੇ? ਅ, ਭੈਣ ਜੀ ਨੇ। ਭੈਣ ਜੀ, ਕੀ ਨਾਮ ਹੈ ਆਪਣਾ?
ਸੁਖਜੀਤ ਕੌਰ ਆ ਜੀ ਮੇਰਾ ਨਾਮ।
ਸੁਖਜੀਤ ਜੀ, ਕਦੋਂ ਇਹ ਘਟਨਾ ਵਾਪਰੀ ਹੈਗੀ?
ਸਾਢੇ ਕੁ ਚਾਰ ਕੁ ਵਜੇ ਵਰਤੀ ਜੀ।
ਹੂੰ ਤੁਸੀਂ ਅੰਦਰ ਸੁੱਤੇ ਪਏ ਸੀਗੇ?
ਅੰਦਰ ਅੰਦਰ ਪਏ ਤੀ ਜੇ, ਇੱਧਰ ਉੱਧਰ ਜਗ੍ਹਾ ਡਿੱਗੇ ਜਦੋਂ ਇਹਨਾਂ ਦੇ ਘਰ ਦੇ, ਉਦੋਂ ਅਸੀਂ ਬਾਹਰੇ ਨਿਕਲੇ ਜੀ।
ਹੂੰ ਤਾਂ ਇੱਕ ਪਰਿਵਾਰ ਦੇ ਡਿੱਗਣ ਨਾਲ ਪਤਾ ਲੱਗ ਗਿਆ?
ਉਦੋਂ ਪਤਾ ਲੱਗ ਗਿਆ ਜੀ, ਚਾਰ ਘਰ ਹੋਰ ਡਿੱਗੇ ਨੇ ਜੀ ਸਾਡੇ ਨਾਲ।
ਹੂੰ ਠੀਕ ਹੈ।
ਹਾਂਜੀ।
ਤਾਂ ਕੀ ਕਾਰਨ ਕੀ ਆ ਘਰ ਡਿੱਗਣ ਦਾ? ਲਗਾਤਾਰ ਇੰਨੇ ਘਰ ਕਿਉਂ ਡਿੱਗੇ ਨੇਗੇ?
ਬਾਰਿਸ਼ ਕਰਕੇ ਡਿੱਗੇ ਨੇ, ਤਿੰਨ ਦਿਨ ਹੋ ਗਏ ਬਾਰਿਸ਼ ਪੈਂਦੀ ਨੂੰ।
ਹੂੰ ਤੁਹਾ- ਤੁਹਾਡੇ ਪਰਿਵਾਰ ਚ ਕੌਣ ਕੌਣ ਸੀਗਾ?
ਦੋ ਮੇਰੀਆਂ ਬੇਟੀਆਂ ਨੇ ਜੀ, ਇੱਕ ਮੇਰੀ ਮਾਈ ਹੈ, ਇੱਕ ਮੈਂ ਹਾਂ ਜੀ, ਚਾਰ ਜੀ ਹਾਂ ਜੀ।
ਹੁਣ ਕੀ ਹਾਲਾਤ ਨੇ?
ਹੁਣ ਕੀ ਹਾਲਾਤ ਨੇ ਜੀ, ਜਗ੍ਹਾ ਬਣ ਜਾਂਦੀ ਹੈ।
ਹੂੰ ਹੂੰ ਤਾਂ ਹੋਰ ਖਾਣਾ ਵਗੈਰਾ ਖਾਧਾ ਤੁਸੀਂ ਨੇ?
ਕੁਛ ਨਹੀਂ ਖਾਧਾ ਜੀ ਸਵੇਰ ਦਾ, ਰਾਤ ਵੀ ਇੰਦੀ ਪੈ ਗਈ
ਹੂੰ
ਸਮਾਨ ਹੀ ਢੋਈ ਜਾਂਦੇ ਨੇ ਜੀ ਆਪਣਾ।
ਜੀ, ਨਾ ਚਾਹ ਨਾ ਪਾਣੀ।
ਹੂੰ ਹੂੰ ਤਾਂ ਬੱਚੇ ਕਿਸ ਹਾਲਤ ਦੇ ਵਿੱਚ ਨੇ ਹੁਣ?
ਬੱਚੇ ਦੇਖ ਲਓ ਤੁਹਾਡੇ ਸਾਹਮਣੇ ਨੇ।
ਹੂੰ ਤਾਂ ਕਿਤੇ ਨਾ ਕਿਤੇ ਬੱਚੇ ਨੇ ਜਿਹੜੇ, ਇਹ ਬੱਚੀ ਦਾ ਵੀ ਨੁਕਸਾਨ ਕਾਫੀ ਦੱਸ ਰਹੇ ਸੀ, ਕਹਿੰਦੇ ਵੀ ਅ, ਬੱਚਿਆਂ ਦੇ ਚੋਟ ਲੱਗੀ ਹੈ ਸਿਰ ਦੇ ਉੱਪਰ। ਬੱਚੇ, ਕੀ ਨਾਮ ਹੈ ਆਪਣਾ?
ਸੁਖਪ੍ਰੀਤ ਕੌਰ।
ਸੁਖਪ੍ਰੀਤ, ਰਾਤ ਕਿੱਥੇ ਸੁੱਤੇ ਪਏ ਸੀਗੇ?
ਅੰਦਰ।
ਹੂੰ ਤਾਂ ਮਕਾਨ ਉੱਪਰ ਗਿਰ ਗਿਆ ਸੀਗਾ। ਹੁਣ ਕਿਵੇਂ ਹੋਗੇ? ਹੁਣ ਠੀਕ ਹੋ ਬਿਲਕੁਲ ਤੁਸੀਂ? ਹੂੰ ਤਾਂ ਹੋਰ ਬਾਈ ਜੀ ਵੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਆਪਣਾ ਨਾਮ ਭੀਮ ਸਿੰਘ ਆ ਜੀ।
ਹੂੰ ਭੀਮ ਸਿੰਘ ਜੀ, ਕੀ ਜਿਹੜੀ ਘਟਨਾ ਹੈਗੀ, ਜਿਵੇਂ ਪੰਜੇ ਪ- ਜਿਹੜੇ ਘਰ ਨੇਗੇ ਲਗਾਤਾਰ ਇੱਕ ਵਾਰ ਇੱਕ ਇਹ ਮਤਲਬ ਵਾਰੀ-ਵਾਰੀ ਡਿੱਗਦੇ ਗਏ, ਤਾਂ ਇਹਦਾ ਕਾਰਨ ਕੀ ਹੈ ਘਰਾਂ ਦੇ ਡਿੱਗਣ ਦਾ?
ਕਾਰਨ ਕਿ ਇਹ ਮੌਸਮ ਬਹੁਤ ਖਰਾਬ ਆ ਜੀ, ਕਈ ਦਿਨਾਂ ਤੋਂ ਮੀਂਹ ਲਗਾਤਾਰ ਪੈ ਰਿਹਾ ਜੀ, ਜਿਸ ਕਰਕੇ ਇਹਨਾਂ ਦੇ ਘਰ ਮਤਲਬ ਕਿ ਪਿੱਛੇ ਵਾਹਣ ਆ ਗਿਆ ਜੀ।
ਹੂੰ ਹੂੰ ਹੂੰ
ਵਾਹਣ ਦੇ ਨਾਲ ਟੱਕਰ ਲੱਗ ਰਹੀ ਪਾਣੀ ਦੀ, ਬਹੁਤ ਜ਼ਿਆਦਾ ਟੱਕਰ ਆਈ।
ਹੂੰ ਹੂੰ
ਉਹ ਟੱਕਰ ਕਾਰਨ ਜੀ ਇਹਨਾਂ ਦੇ ਘਰ ਰਾਤ ਨੂੰ ਸੁੱਤੇ ਪਏ ਨੂੰ ਇਹਨਾਂ ਨੂੰ ਦੱਬ ਲਿਆ ਜੀ।
ਹੂੰ ਹੂੰ
ਤਕਰੀਬਨ ਇਹਨਾਂ ਦਾ ਨੁਕਸਾਨ ਬਹੁਤ ਹੋ ਚੁੱਕਾ ਜੀ।
ਹੂੰ
ਇਹ ਦੋ ਦੋ ਬੇਟੀਆਂ ਨੇ ਇਹਦੇ, ਘਰੇ ਮਾਈ ਆ, ਕੋਈ ਸਹਾਰਾ ਨਹੀਂ ਸਕਦਾ ਹੈਗਾ ਜੀ।
ਹੂੰ ਹੂੰ
ਵੱਧ ਤੋਂ ਵੱਧ ਜੀ ਆਪਾਂ ਸਰਕਾਰ ਨੂੰ ਕਹਿੰਦੇ ਜੀ ਮਦਦ ਕੀਤੀ ਜਾਵੇ ਜੀ।
ਹੂੰ। ਪਰਿਵਾਰ 'ਚ ਕੋਈ ਕਮਾਉਣ ਵਾਲਾ ਵੀ ਨਹੀਂ ਹੁਣ?
ਨਹੀਂ ਹੈਗਾ ਜੀ, ਮੈਂ ਹੀ ਹਾਂ ਜੀ ਕਮਾਉਣ ਵਾਲੀ।
ਅੱਛਾ, ਤੁਸੀਂ ਵੀ ਕਮਾਉਂਦੇ ਸੀਗੇ ਪਰਿਵਾਰ ਦੇ ਵਿੱਚ।
ਹਾਂਜੀ, ਅਸੀਂ ਕਮਾਉਂਦੇ ਹਾਂ ਜੀ।
ਹੁਣ ਫਿਰ ਘਰ ਦਾ ਕਿਵੇਂ ਚੁੱਲ੍ਹਾ ਅੱਗੇ ਲੱਗਦਾ ਵੀ ਕਿਵੇਂ ਚੱਲੂਗਾ?
ਇਹ ਫੈਕਟਰੀਆਂ ਜਾ
ਫੈਕਟਰੀ 'ਚ ਲੱਗ ਕੇ ਜੀ ਉੱਥੇ ਦਿਹਾੜੀ ਕਰਕੇ ਮੈਂ ਟਾਈਮ ਪਾਸ ਕਰਦੀ ਹਾਂ।
ਹੂੰ।
ਜਵਾਕਾਂ ਦਾ ਖਰਚਾ ਵੀ ਸਾਰਾ ਮੇਰੇ ਆਪਦੇ ਪੱਲੋਂ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ, ਸਰਕਾਰ ਵੱਲੋਂ ਸਾਡਾ ਮਕਾਨ ਖੜਾ ਕਰਿਆ ਜਾਵੇ ਜੀ।
ਹੂੰ। ਤੁਹਾਡੇ ਲਈ ਰਹਿਣ ਲਈ ਕੋਈ ਇੰਤਜ਼ਾਮ ਕੀਤਾ ਗਿਆ ਹੁਣ?
ਨਹੀਂ, ਕੁਛ ਨਹੀਂ ਜੀ, ਉੱਧਰ ਸਮਾਨ ਧਰਿਆ ਧਰਮਸ਼ਾਲੇ 'ਤੇ ਜੀ।
ਹੂੰ। ਤਾਂ ਘਰ ਦਾ ਅੰਦਰਲਾ ਸਮਾਨ ਤੁਸੀਂ ਕਰ ਲਿਆ ਆਪਦੇ ਹੱਥ?
ਹਾਂਜੀ, ਕੁਛ ਟੁੱਟ ਗਿਆ, ਕੁਛ ਰੱਖ ਲਿਆ ਜੀ।
ਹੂੰ। ਤਾਂ ਜ਼ਿਆਦਾਤਰ ਸਮਾਨ ਹੈ ਜਿਹੜਾ ਉਹ ਟੁੱਟ ਚੁੱਕਿਆ ਹੈਗਾ। ਪਿੰਡ ਦੇ ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ। ਬਾਈ ਜੀ, ਕੀ ਹਾਲਾਤ ਨੇ ਇਸ ਸਮੇਂ ਪਿੰਡ ਦੇ?
ਹਾਲਾਤ ਦਾ ਬੁਰਾ ਹਾਲ ਆ ਜੀ, ਸਾਰੇ ਪਾਸੇ ਹੀ, ਰੱਬ ਨੇ ਪੂਰਾ ਕਹਿਰ ਵਸਾਇਆ ਜੀ।
ਹੂੰ। ਹੂੰ।
ਅਤੇ ਇਹਨਾਂ ਦੀ ਵੀ ਵਿਚਾਰਿਆਂ ਦੇ ਮਸਾਂ ਇੱਕੋ ਮਾਈ ਭੈਣ ਕਮਾਉਣ ਵਾਲੀ ਸੀਗੀ, ਦਿਹਾੜੀ ਦੱਪਾ ਕਰਕੇ ਘਰ ਦਾ ਗੁਜ਼ਾਰਾ ਮਸਾਂ ਕਰਦੀ ਸੀਗੀ।
ਹੂੰ। ਹੂੰ।
ਰੱਬ ਨੇ ਹੁਣ ਛੱਡੀ ਨਹੀਂ ਹੈਗਾ ਕੁਛ, ਕੋਈ ਪਾਸੇ ਸਾਰਾ ਬੁਰਾ ਹਾਲ ਕਰ ਰੱਖਿਆ ਜੀ।
ਹੂੰ। ਹੂੰ।
ਇੱਧਰ ਵੀ ਘਰ ਜਿੰਨੇ ਵੀ ਹੈਗੇ ਸੀ ਸਾਰੇ ਵਿਚਾਰੇ ਦਿਹਾੜੀਦਾਰ ਸੀਗੇ, ਜਿਨ੍ਹਾਂ ਦਾ ਕੁਛ ਵੀ ਨਹੀਂ ਬਚਿਆ ਹੋਇਆ ਜੀ ਅਜੇ ਤੱਕ।
ਹੂੰ। ਤੁਸੀਂ ਪਿੰਡ ਦੇ ਵਿੱਚ ਦੂਸਰੇ ਘਰਾਂ ਦੀ ਗੱਲ ਕਰਦੇ ਸੀ, ਕੁੱਲ ਕਿੰਨੇ ਘਰ ਨੇ ਜਿਹੜੇ ਅੱਜ ਦੀ ਘੜੀ ਜਿਹੜੇ ਜ਼ਿਆਦਾਤਰ ਡਿੱਗ ਚੁੱਕੇ ਨੇ ਜਾਂ ਤਰੇੜਾਂ ਆ ਚੁੱਕੀਆਂ ਨੇ ਘਰਾਂ ਦੇ ਵਿੱਚ?
ਨਹੀਂ, ਤਰੇੜਾਂ ਨਹੀਂ ਜੀ, ਗਿਰੀ ਗਏ ਆ ਜੀ ਬਿਲਕੁਲ, ਸਮਾਨ ਕੁਛ ਵੀ ਨਹੀਂ ਰਿਹਾ ਜੀ।
ਹੂੰ। ਹੂੰ।
ਫਰਿੱਜ ਵਗੈਰਾ, ਪੇਟੀਆਂ ਵਗੈਰਾ, ਸਾਰਾ ਕੱਪੜਾ ਲੀੜਾ ਸੀ ਸਾਰਾ ਖਰਾਬ ਹੋ ਗਿਆ। ਘੱਟੋ ਘੱਟ ਆਪਣੇ ਇੱਥੇ ਦਸ ਗਿਆਰਾਂ ਘਰ ਹੈਗੇ ਆ ਜੀ ਜਿਹੜੇ ਖਰਾਬ ਹੋ ਗਏ ਜੀ।
ਹੂੰ। ਬਿਲਕੁਲ ਦਰਜਨਾਂ ਦੇ ਕਰੀਬ ਜਿਹੜੇ ਘਰ ਨੇ ਉਹ ਬਿਲਕੁਲ ਬਰਬਾਦ ਹੋ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੈਕ ਸਾਈਡ ਤੋਂ ਜਿਹੜਾ ਖੇਤਾਂ ਦੇ ਰਾਹੀਂ ਪਾਣੀ ਲੱਗਣ ਦੇ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜੀ ਬੈਕ ਸਾਈਡ ਕੰਧ ਸੀਗੀ ਉਹਦੀ ਜਿਹੜੀ ਨੀਂਹ ਸੀਗੀ ਉਹ ਦਬਣ ਦੇ ਚੱਲਦਿਆਂ ਛੱਤਾਂ ਨੇ ਜਿਹੜੀਆਂ ਉਹ ਗਿਰ ਚੁੱਕੀਆਂ ਨੇ। ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਤੇ ਨਾ ਕਿਤੇ ਗਰੀਬ ਪਰਿਵਾਰ ਜਿਨ੍ਹਾਂ ਦਾ, ਜਿਵੇਂ ਇਸ ਪਰਿਵਾਰ ਦਾ ਜਿਹੜਾ ਗੁਜ਼ਾਰਾ ਸੀਗਾ ਉਹ ਔਰਤਾਂ ਚਲਾਉਂਦੀਆਂ ਸੀ, ਹੋਰ ਪਰਿਵਾਰ ਦੇ ਵਿੱਚ ਮਰਦ ਕੋਈ ਨਹੀਂ ਸੀ। ਪਰ ਹੁਣ ਇਹੋ ਹੀ ਮੰਗ ਕਰ ਰਹੇ ਨੇ ਕਿ ਲਗਾਤਾਰ ਸਰਕਾਰ ਹੈ ਜਿਹੜੀ ਉਹ ਜਲਦ ਤੋਂ ਜਲਦ ਇਹਨਾਂ ਦਾ ਮੁਆਵਜ਼ਾ ਦੇਵੇ ਜਾਂ ਇਹਨਾਂ ਨੂੰ ਜਿਹੜੇ ਨਵੇਂ ਘਰ ਨੇ ਉਹ ਬਣਾ ਕੇ ਦਿੱਤੇ ਜਾਣ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਸਰ, ਕਿਸ ਜਗ੍ਹਾ ਦੇ ਉੱਪਰ ਪਹੁੰਚੇ ਹੋ ਅੱਜ ਤੇ ਕਿੰਨਾ ਕੁ ਨੁਕਸਾਨ ਹੈਗਾ?
ਇਹ Tolawal ਪਿੰਡ ਦੇ ਵਿੱਚ ਅਸੀਂ ਆਏ ਹਾਂ। ਸਾਨੂੰ ਅੱਜ ਸਵੇਰੇ ਜਦੋਂ ਇਹਦੀ ਖਬਰ ਮਿਲੀ ਤਾਂ ਜਿੰਨੇ ਵੀ ਸਾਡੇ ਪਟਵਾਰੀ ਕਾਨੂੰਗੋ ਵਗੈਰਾ ਸੀਗੇ ਉਹ ਭੇਜ ਦਿੱਤੇ ਗਏ ਸੀਗੇ ਤਾਂ ਤਾਂ ਕਿ ਜਿੰਨਾ ਵੀ ਜਿਹੜਾ ਨੁਕਸਾਨ ਹੋਇਆ ਇਹਨਾਂ ਦਾ ਉਹਦੀ ਰਿਪੋਰਟ ਬਣਾ ਕੇ ਮਾਲੀ ਸਹਾਇਤਾ ਵਾਸਤੇ ਸਰਕਾਰ ਕੋਲ ਜਲਦੀ ਤੋਂ ਜਲਦੀ ਭੇਜ ਦਿੱਤੇ ਜਾਣ।
ਹੂੰ। ਹੂੰ। ਹੂੰ।
ਪਰਮਾਤਮਾ ਦਾ ਸ਼ੁਕਰ ਇਹ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ।
ਦੋ ਬੰਦੇ ਅ, ਦੋ ਬੱਚਿਆਂ ਸਮੇਤ ਇਹਦੇ ਨੀਚੇ ਕਹਿੰਦੇ ਅਸੀਂ ਦਬ ਗਏ ਸੀਗੇ ਰਾਤੀ ਬਾਰਾਂ ਵਜੇ, ਤੇ ਉਸ ਤੋਂ ਬਾਅਦ ਉਹ ਸਾਰੇ ਜਦੋਂ ਉਹਨੇ ਆਵਾਜ਼ ਮਾਰੀ ਤਾਂ ਇਹਨਾਂ ਦੇ ਨਾਲ ਦੇ ਘਰ ਦੇ ਛੇ ਘਰ ਹੋਰ ਸੀਗੇ, ਉਹਨਾਂ ਸਾਰਿਆਂ ਨੇ ਬਾਹਰ ਕੱਢ ਕੇ ਇਹਨਾਂ ਨੂੰ ਬਚਾ ਲਿਆ।
ਹੂੰ।
ਕਿਸੇ ਦੇ ਕੋਈ ਮਤਲਬ ਕਿ ਮੇਜਰ ਚੋਟ ਨਹੀਂ ਲੱਗੀ ਉਹਨਾਂ ਦੇ।
ਕਿੰਨੇ ਕੁ ਘਰ ਇਫੈਕਟ ਹੋਏ ਆ?
ਟੋਟਲ ਸੱਤ ਘਰ ਇਫੈਕਟ ਹੋਏ ਨੇ, ਜੋ ਮਤਲਬ ਕਿ ਜਿਹੜੀਆਂ ਅਹ, ਛੱਤਾਂ ਕਹਿ ਸਕਦੇ ਹਾਂ ਆਪਾਂ। ਬਾਕੀ ਪੰਜ ਸੱਤ ਘਰ ਹੋਰ ਇਦਾਂ ਦੇ ਨੇ ਜਿਹਦੀਆਂ ਬਾਉਂਡਰੀ ਵਾਲ ਸੀ, ਆਊਟਰ ਸਾਈਡ ਤੇ ਸੀਗਾ, ਉਹ ਕਿਸੇ ਦੇ ਉੱਪਰ ਨਹੀਂ ਗਿਰੇ। ਜਿਹੜੇ ਛੱਤਾਂ ਗਿਰੀਆਂ ਨੇ ਇਹ ਸੱਤ ਮਕਾਨਾਂ ਦੀਆਂ ਛੱਤਾਂ ਗਿਰੀਆਂ ਨੇ।
ਰੀਜ਼ਨ ਕੀ ਸੀਗਾ?
ਰੀਜ਼ਨ ਤਾਂ ਮਗਰੋਂ ਪਾਣੀ ਜਾ ਰਿਹਾ ਸੀਗਾ, ਮਗਰੋਂ ਪਾਣੀ ਦੀ ਇੱਕ ਦੱਸਿਆ ਇਹਨਾਂ ਨੇ ਵੀ ਪਹਿਲਾਂ ਖੇਤ ਉੱਚੇ ਹੁੰਦੇ ਸੀਗੇ, ਫਿਰ ਉਹਨਾਂ ਨੇ ਮਿੱਟੀ ਵੇਚਤੀ ਚੱਕ ਕੇ ਉਹ ਮਿੱਟੀ ਖਾਲੀ ਹੋ ਗਈ ਤੇ ਉਹ ਜਦੋਂ ਪਾਣੀ ਆ ਕੇ ਲੱਗਿਆ, ਉਹ ਜਗ੍ਹਾ ਦਬ ਗਈ ਤੇ ਪ੍ਰੈਸ਼ਰ ਪੈ ਗਿਆ, ਪ੍ਰੈਸ਼ਰ ਪੈ ਕੇ ਉਹ ਛੱਤਾਂ ਗਿਰ ਗਈਆਂ ਸਾਰੇ।
ਕਿਸ ਤਰ੍ਹਾਂ ਦਾ ਭਰੋਸਾ ਹੈ ਜਿਹੜਾ ਹੁਣ ਪਰਿਵਾਰਾਂ ਨੂੰ ਤੁਹਾਡੇ ਵੱਲੋਂ ਦਵਾਇਆ ਗਿਆ?
ਉਹਨਾਂ ਨੂੰ ਇਹ ਵੀ ਇਹਨਾਂ ਤੋਂ ਜਲਦੀ ਤੋਂ ਜਲਦੀ ਮਾਲੀ ਸਹਾਇਤਾ ਪਹਿਲੀ ਗੱਲ ਤਾਂ ਇਹਨਾਂ ਨੂੰ ਪ੍ਰਦਾਨ ਕੀਤੀ ਜਾਊ ਜੀ। ਦੂਸਰੀ ਇਹਨਾਂ ਨੂੰ ਇਹ ਵੀ ਧਰਮਸ਼ਾਲਾ ਦੇ ਵਿੱਚ ਜਾ ਕੇ ਇਹਨਾਂ ਸਾਰੇ ਬੰਦੇ ਨੂੰ ਕਿਹਾ ਵੀ ਜਿੱਥੇ ਵੀ ਤੁਹਾਨੂੰ ਕੋਈ ਖਤਰਾ ਲੱਗਦਾ ਹੈ, ਸਾਰੇ ਬੰਦੇ ਜਾ ਕੇ ਧਰਮਸ਼ਾਲਾ ਦੇ ਵਿੱਚ ਰੋਕੋ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਤੋਂ ਬਚਾਅ ਕੀਤਾ ਜਾ ਸਕੇ। ਖਾਣ ਪੀਣ ਦਾ ਵੀ ਉੱਥੇ ਇਹਨਾਂ ਨੂੰ ਕਿਹਾ ਸਭ ਦਾ।
ਕੋਈ ਪ੍ਰਬੰਧ ਵਗੈਰਾ ਉੱਥੇ ਕੀਤੇ ਗਏ ਪ੍ਰਸ਼ਾਸਨ ਵੱਲੋਂ?
ਹਾਂਜੀ ਹਾਂ, ਉੱਥੇ ਸਾਰੇ ਸਰਪੰਚ ਆਪਣੇ ਨਾਲ ਹੈ, ਪਿੰਡ ਵੱਲੋਂ ਸਾਰਾ ਕੀਤਾ ਗਿਆ ਜੀ। ਬਾਕੀ ਇਹਨਾਂ ਨੂੰ ਕਿਹਾ ਵੀ ਪ੍ਰਸ਼ਾਸਨ ਤੁਹਾਡੇ ਨਾਲ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੈ ਅਸੀਂ ਹਾਜ਼ਰ ਹਾਂ।
ਕੀ ਮਨਰੇਗਾ ਚੋਂ ਮਜ਼ਦੂਰਾਂ ਦੇ ਲਈ ਘਰ ਵਗੈਰਾ ਦਾ ਪ੍ਰਾਵਧਾਨ ਵੀ ਕ- ਬਣਾ ਕੇ ਦੇਣ ਦਾ ਅੱਗੇ ਕੀਤਾ ਜਾਵੇ?
ਉਹ ਹਾਲੇ ਉਸ ਤੋਂ ਬਾਅਦ ਮਤਲਬ ਕਿ ਸਾਰਾ ਕੁਝ ਦੇਖ ਕੇ, ਸਾਰਾ ਕੁਝ ਜਦੋਂ ਮੈਂ ਅਸੈਸ ਕਰਨ ਤੋਂ ਬਾਅਦ ਤਿੰਨ ਚਾਰ ਦਿਨਾਂ ਬਾਅਦ ਜਦੋਂ ਬਾਰਿਸ਼ ਬੰਦ ਹੋ ਗਈ, ਉਸ ਤੋਂ ਬਾਅਦ ਸਾਰਾ ਵਿਚਾਰ ਕਰਕੇ ਜੇ ਉਹਨਾਂ ਕੋਈ ਸਕੀਮ ਹੋਊਗੀ ਉਹਦੇ ਤਹਿਤ ਕੰਮ ਕੀਤਾ ਜਾਵੇ।
ਹੂੰ।
ਸਰ, ਐਵਰੇਜ ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੁੰਦਾ ਜਿਹ 'ਚ ਇਹਨਾਂ ਨੂੰ ਮਦਦ ਮਿਲ ਜੂਗੀ ਫੈਮਿਲੀ ਨੂੰ?
ਐਵਰੇਜ ਵੀ ਅਸੀਂ ਤਕਰੀਬਨ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੀ ਇੱਥੇ ਰਿਪੋਰਟ ਬਣ ਕੇ ਚਲੀ ਜਾਊਗੀ। ਉੱਥੋਂ ਮੈਨੂੰ ਇਹ ਲੱਗਦਾ ਵੀ ਵੱਧ ਤੋਂ ਵੱਧ ਇੱਕ ਹਫ਼ਤੇ ਹੋਰ ਅੰਦਰ ਅੰਦਰ ਸਾਰਾ ਮਾਲੀ ਸਹਾਇਤਾ ਇਹਨਾਂ ਕੋਲੇ ਆ ਜਾਣੀ ਹੈ, ਕਿਉਂਕਿ ਸਰਕਾਰ ਖੁਦ ਚਾਹੁੰਦੀ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਰਿਪੋਰਟ ਭੇਜੋ ਤਾਂ ਕਿ ਅਸੀਂ ਇਹਨਾਂ ਨੂੰ ਬੜੀ ਜਲਦੀ ਤੋਂ ਜਲਦੀ ਮਾਲੀ ਸਹਾਇਤਾ ਪ੍ਰਦਾਨ ਕਰ ਸਕੀਏ।
ਪਿਛਲੇ ਘੱਟੋ ਘੱਟ ਦੋ ਦਿਨਾਂ ਤੋਂ ਲਗਾਤਾਰ ਬਰਸਾਤ ਦੇ ਕਾਰਨ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਨੁਕਸਾਨ ਹੈ ਉਹ ਜਾਰੀ ਹੈ। ਜੇ ਗੱਲ ਕਰੀਏ ਤਾਂ ਲਗਾਤਾਰ ਲੋਕਾਂ ਦੇ ਘਰ ਚੋਂ ਰਹੇ ਨੇ, ਤਾਂ ਉੱਥੇ ਹੀ ਅ, ਸੰਗਰੂਰ ਜ਼ਿਲ੍ਹੇ ਦਾ ਪਿੰਡ Tolawal, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡ ਤੋਂ ਲਗ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ, ਉੱਥੇ ਦਰਜਨਾਂ ਦੇ ਕਰੀਬ ਜਿਹੜੇ ਘਰ ਨੇਗੇ ਉਹ ਡਿੱਗ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਲਗਾਤਾਰ ਜਿਹੜਾ ਆਸਮਾਨ ਤੋਂ ਆਫਤ ਬਰਸ ਰਹੀ ਆ, ਉਸ ਨੇ ਅ, ਜਿਹੜਾ ਦਰਜਨਾਂ ਪਰਿਵਾਰਾਂ ਤੋਂ ਉਹਨਾਂ ਦਾ ਜਿਹੜਾ ਆਸ਼ੀਆਨਾ ਹੈਗਾ ਉਹ ਖੋਹ ਲਿਆ ਹੈਗਾ। ਤਾਂ ਫਿਰ ਇੱਥੇ ਜੇ ਗੱਲ ਕੀਤੀ ਜਾਵੇ ਤਾਂ ਅ, ਜਿਹੜਾ ਜਾਨੀ ਨੁਕਸਾਨ ਤੋਂ ਹਾਲੇ ਤੱਕ ਗਨੀਮਤ ਰਹੀ ਹੈਗੀ। ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਅ, ਕੀ ਨਾਮ ਹੈ ਇੱਥੇ? ਅ, ਭੈਣ ਜੀ ਨੇ। ਭੈਣ ਜੀ, ਕੀ ਨਾਮ ਹੈ ਆਪਣਾ?
ਸੁਖਜੀਤ ਕੌਰ ਆ ਜੀ ਮੇਰਾ ਨਾਮ।
ਸੁਖਜੀਤ ਜੀ, ਕਦੋਂ ਇਹ ਘਟਨਾ ਵਾਪਰੀ ਹੈਗੀ?
ਸਾਢੇ ਕੁ ਚਾਰ ਕੁ ਵਜੇ ਵਰਤੀ ਹੈ।
ਹੂੰ ਤੁਸੀਂ ਅੰਦਰ ਸੁੱਤੇ ਪਏ ਸੀਗੇ?
ਅੰਦਰ ਅੰਦਰ ਪਏ ਤੀ ਜੇ, ਇੱਧਰ ਉੱਧਰ ਜਗ੍ਹਾ ਡਿੱਗੇ ਜਦੋਂ ਇਹਨਾਂ ਦੇ ਘਰ ਦੇ, ਉਦੋਂ ਅਸੀਂ ਬਾਹਰੇ ਨਿਕਲੇ ਜੀ।
ਹੂੰ ਤਾਂ ਇੱਕ ਪਰਿਵਾਰ ਦੇ ਡਿੱਗਣ ਨਾਲ ਪਤਾ ਲੱਗ ਗਿਆ।
ਉਦੋਂ ਪਤਾ ਲੱਗ ਗਿਆ ਜੀ, ਚਾਰ ਘਰ ਹੋਰ ਡਿੱਗੇ ਨੇ ਜੀ ਸਾਡੇ ਨਾਲ।
ਹੂੰ ਠੀਕ ਹੈ।
ਹਾਂਜੀ।
ਤਾਂ ਕੀ ਕਾਰਨ ਕੀ ਆ ਘਰ ਡਿੱਗਣ ਦਾ? ਲਗਾਤਾਰ ਇੰਨੇ ਘਰ ਕਿਉਂ ਡਿੱਗੇ ਨੇਗੇ?
ਬਾਰਸ ਕਰਕੇ ਡਿੱਗੇ ਨੇ, ਤਿੰਨ ਦਿਨ ਹੋ ਗਏ ਬਾਰਸ ਪੈਂਦੀ ਨੂੰ।
ਹੂੰ ਤੁਹਾ- ਤੁਹਾਡੇ ਪਰਿਵਾਰ ਚ ਕੌਣ ਕੌਣ ਸੀਗਾ?
ਦੋ ਮੇਰੀਆਂ ਬੇਟੀਆਂ ਨੇ ਜੀ, ਇੱਕ ਮੇਰੀ ਮਾਈ ਹੈ, ਇੱਕ ਮੈਂ ਹਾਂ ਜੀ, ਚਾਰ ਜੀ ਹਾਂ ਜੀ।
ਹੁਣ ਕੀ ਹਾਲਾਤ ਨੇ?
ਹੁਣ ਕੀ ਹਾਲਾਤ ਨੇ ਜੀ, ਜਗ੍ਹਾ ਬਣ ਜਾਂਦੀ ਨੇ।
ਹੂੰ ਹੂੰ ਤਾਂ ਖਾਣਾ ਵਗੈਰਾ ਖਾਧਾ ਤੁਸੀਂ ਨੇ?
ਕੁਛ ਨਹੀਂ ਖਾਧਾ ਜੀ ਸਵੇਰ ਦਾ, ਰਾਤ ਵੀ ਇੰਦੀ ਪੈ ਗਈ ਜੀ, ਨਾ ਚਾਹ ਨਾ ਪਾਣੀ।
ਹੂੰ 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 ਤਾਂ ਬੱਚੇ ਕਿਸ ਹਾਲਤ ਦੇ ਵਿੱਚ ਨੇ ਹੁਣ?
ਬੱਚੇ ਦੇਖ ਲਓ ਤੁਹਾਡੇ ਸਾਹਮਣੇ ਨੇ।
ਹੂੰ ਤਾਂ ਕਿਤੇ ਨਾ ਕਿਤੇ ਬੱਚੇ ਨੇ ਜਿਹੜੇ, ਇਹ ਬੱਚੀ ਦਾ ਵੀ ਨੁਕਸਾਨ ਕਾਫੀ ਦੱਸ ਰਹੇ ਸੀ, ਕਹਿੰਦੇ ਵੀ ਅ, ਬੱਚਿਆਂ ਦੇ ਚੋਟ ਲੱਗੀ ਹੈ ਸਿਰ ਦੇ ਉੱਪਰ। ਬੱਚੇ, ਕੀ ਨਾਮ ਹੈ ਆਪਣਾ?
ਸੁਖਪ੍ਰੀਤ ਕੌਰ।
ਸੁਖਪ੍ਰੀਤ, ਰਾਤ ਕਿੱਥੇ ਸੁੱਤੇ ਪਏ ਸੀਗੇ?
ਅੰਦਰ।
ਹੂੰ ਤਾਂ ਮਕਾਨ ਉੱਪਰ ਗਿਰ ਗਿਆ ਸੀਗਾ। ਹੁਣ ਕਿਵੇਂ ਹੋਗੇ? ਹੁਣ ਠੀਕ ਹੋ ਬਿਲਕੁਲ ਤੁਸੀਂ?
ਹੂੰ। ਤਾਂ ਹੋਰ ਬਾਈ ਜੀ ਵੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਆਪਣਾ ਨਾਮ ਭੀਮ ਸਿੰਘ ਆ ਜੀ।
ਹੂੰ। ਭੀਮ ਸਿੰਘ ਜੀ, ਕੀ ਜਿਹੜੀ ਘਟਨਾ ਹੈਗੀ, ਜਿਵੇਂ ਪੰਜੇ ਪ- ਜਿਹੜੇ ਘਰ ਨੇਗੇ ਲਗਾਤਾਰ ਇੱਕ ਵਾਰ ਇੱਕ ਇਹ ਮਤਲਬ ਵਾਰੀ-ਵਾਰੀ ਡਿੱਗਦੇ ਗਏ, ਤਾਂ ਇਹਦਾ ਕਾਰਨ ਕੀ ਹੈ ਘਰਾਂ ਦੇ ਡਿੱਗਣ ਦਾ?
ਕਾਰਨ ਕਿ ਇਹ ਮੌਸਮ ਬਹੁਤ ਖਰਾਬ ਆ ਜੀ, ਕਈ ਦਿਨਾਂ ਤੋਂ ਮੀਂਹ ਲਗਾਤਾਰ ਪੈ ਰਿਹਾ ਜੀ, ਜਿਸ ਕਰਕੇ ਇਹਨਾਂ ਦੇ ਘਰ ਮਤਲਬ ਕਿ ਪਿੱਛੇ ਵਾਹਣ ਆ ਗਿਆ ਜੀ।
ਹੂੰ ਹੂੰ ਹੂੰ
ਵਾਹਣ ਦੇ ਨਾਲ ਟੱਕਰ ਲੱਗ ਰਹੀ ਪਾਣੀ ਦੀ, ਬਹੁਤ ਜ਼ਿਆਦਾ ਟੱਕਰ ਆਈ।
ਹੂੰ ਹੂੰ
ਉਹ ਟੱਕਰ ਕਾਰਨ ਜੀ ਇਹਨਾਂ ਦੇ ਘਰ ਰਾਤ ਨੂੰ ਸੁੱਤੇ ਪਏ ਨੂੰ ਇਹਨਾਂ ਨੂੰ ਦੱਬ ਲਿਆ ਜੀ।
ਹੂੰ ਹੂੰ
ਤਕਰੀਬਨ ਇਹਨਾਂ ਦਾ ਨੁਕਸਾਨ ਬਹੁਤ ਹੋ ਚੁੱਕਾ ਜੀ।
ਹੂੰ
ਇਹ ਦੋ ਦੋ ਬੇਟੀਆਂ ਨੇ ਇਹਦੇ, ਘਰੇ ਮਾਈ ਆ, ਕੋਈ ਸਹਾਰਾ ਨਹੀਂ ਸਿਰ ਤੇ ਹੈਗਾ ਜੀ।
ਹੂੰ ਹੂੰ
ਵੱਧ ਤੋਂ ਵੱਧ ਜੀ ਆਪਾਂ ਸਰਕਾਰ ਨੂੰ ਕਹਿੰਦੇ ਜੀ ਮਦਦ ਕੀਤੀ ਜਾਵੇ ਜੀ।
ਹੂੰ। ਪਰਿਵਾਰ 'ਚ ਕੋਈ ਕਮਾਉਣ ਵਾਲਾ ਵੀ ਨਹੀਂ ਹੁਣ ਕੋਈ?
ਨਹੀਂ ਹੈਗਾ ਜੀ, ਮੈਂ ਹੀ ਹੈ ਜੀ ਕਮਾਉਣ ਵਾਲੀ।
ਅੱਛਾ, ਤੁਸੀਂ ਵੀ ਕਮਾਉਂਦੇ ਸੀਗੇ ਪਰਿਵਾਰ ਦੇ ਵਿੱਚ।
ਹਾਂਜੀ, ਅਸੀਂ ਕਮਾਉਂਦੇ ਹਾਂ ਜੀ।
ਹੁਣ ਫਿਰ ਘਰ ਦਾ ਕਿਵੇਂ ਚੁੱਲ੍ਹਾ ਅੱਗੇ ਲੱਗਦਾ ਵੀ ਕਿਵੇਂ ਚੱਲੂਗਾ?
ਇਹ ਫੈਕਟਰੀਆਂ ਜਾਂ ਫੈਕਟਰੀਆਂ ਦੇ ਬਸ ਟਾਈਮ ਪਾਸ ਕਰਦੇ।
ਫੈਕਟਰੀ 'ਚ ਲੱਗ ਕੇ ਜੀ ਉੱਥੇ ਦਿਹਾੜੀ ਕਰਕੇ ਮੈਂ ਟਾਈਮ ਪਾਸ ਕਰਦੇ ਹਾਂ।
ਹੂੰ।
ਜਵਾਕਾਂ ਦਾ ਖਰਚਾ ਵੀ ਸਾਰਾ ਮੇਰੇ ਆਪਦੇ ਪੱਲੋਂ ਹੈ।
ਹੁਣ ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ, ਸਰਕਾਰ ਵੱਲੋਂ ਸਾਡਾ ਮਕਾਨ ਖੜਾ ਕਰਿਆ ਜਾਵੇ ਜੀ।
ਹੂੰ। ਤੁਹਾਡੇ ਲਈ ਰਹਿਣ ਲਈ ਕੋਈ ਇੰਤਜ਼ਾਮ ਕੀਤਾ ਗਿਆ ਹੁਣ?
ਨਹੀਂ, ਕੁਛ ਨਹੀਂ ਜੀ, ਉੱਧਰ ਸਮਾਨ ਧਰਿਆ ਧਰਮਸ਼ਾਲੇ 'ਤੇ ਜੀ।
ਹੂੰ। ਤਾਂ ਘਰ ਦਾ ਅੰਦਰਲਾ ਸਮਾਨ ਤੁਸੀਂ ਕਰ ਲਿਆ ਆਪਦੇ ਹੱਥ?
ਹਾਂਜੀ, ਕੁਛ ਟੁੱਟ ਗਿਆ, ਕੁਛ ਰੱਖ ਲਿਆ ਜੀ।
ਹੂੰ। ਤਾਂ ਜ਼ਿਆਦਾਤਰ ਸਮਾਨ ਹੈ ਜਿਹੜਾ ਉਹ ਟੁੱਟ ਚੁੱਕਿਆ ਹੈਗਾ। ਪਿੰਡ ਦੇ ਕੁਝ ਹੋਰ ਲੋਕ ਵੀ ਇੱਥੇ ਮੌਜੂਦ ਨੇ। ਬਾਈ ਜੀ, ਕੀ ਹਾਲਾਤ ਨੇ ਇਸ ਸਮੇਂ ਪਿੰਡ ਦੇ?
ਹਾਲਾਤ ਦਾ ਬੁਰਾ ਹਾਲ ਆ ਜੀ, ਸਾਰੇ ਪਾਸੇ ਹੀ, ਅ, ਰੱਬ ਨੇ ਪੂਰਾ ਕਹਿਰ ਵਸਾਇਆ ਜੀ।
ਹੂੰ ਹੂੰ
ਅਤੇ ਇਹਨਾਂ ਦੀ ਵੀ ਵਿਚਾਰਿਆਂ ਦੇ ਮਸਾਂ ਇੱਕੋ ਅ, ਮਾਈ ਭੈਣ ਕਮਾਉਣ ਵਾਲੀ ਸੀਗੀ, ਅ, ਦਿਹਾੜੀ ਦੱਪਾ ਕਰਕੇ ਘਰ ਦਾ ਗੁਜ਼ਾਰਾ ਮਸਾਂ ਕਰਦੀ ਸੀਗੀ।
ਹੂੰ ਹੂੰ
ਅ, ਰੱਬ ਨੇ ਹੁਣ ਛੱਡੀ ਨਹੀਂ ਹੈਗਾ ਕੁਛ, ਕੋਈ ਪਾਸੇ ਸਾਰਾ ਬੁਰਾ ਹਾਲ ਕਰ ਰੱਖਿਆ ਜੀ।
ਹੂੰ ਹੂੰ
ਇੱਧਰ ਵੀ ਘਰ ਜਿੰਨੇ ਵੀ ਹੈਗੇ ਸੀ ਸਾਰੇ ਵਿਚਾਰੇ ਦਿਹਾੜੀਦਾਰ ਸੀਗੇ, ਜਿਨ੍ਹਾਂ ਦਾ ਕੁਛ ਵੀ ਨਹੀਂ ਬਚਿਆ ਹੋਇਆ ਜੀ ਅਜੇ ਤੱਕ।
ਹੂੰ ਤੁਸੀਂ ਪਿੰਡ ਦੇ ਵਿੱਚ ਦੂਸਰੇ ਘਰਾਂ ਦੀ ਗੱਲ ਕਰਦੇ ਸੀ, ਕੁੱਲ ਕਿੰਨੇ ਘਰ ਨੇ ਜਿਹੜੇ ਅੱਜ ਦੀ ਘੜੀ ਜਿਹੜੇ ਜ਼ਿਆਦਾਤਰ ਡਿੱਗ ਚੁੱਕੇ ਨੇ ਜਾਂ ਤਰੇੜਾਂ ਆ ਚੁੱਕੀਆਂ ਨੇ ਘਰਾਂ ਦੇ ਵਿੱਚ?
ਅ, ਨਹੀਂ, ਅ, ਤਰੇੜਾਂ ਨਹੀਂ ਜੀ, ਗਿਰੀ ਗਏ ਆ ਜੀ ਬਿਲਕੁਲ, ਅ, ਸਮਾਨ ਕੁਛ ਵੀ ਨਹੀਂ ਰਿਹਾ ਜੀ।
ਹੂੰ ਹੂੰ
ਫਰਿੱਜ ਵਗੈਰਾ, ਪੇਟੀਆਂ ਵਗੈਰਾ, ਸਾਰਾ ਕੱਪੜਾ ਲੀੜਾ ਸੀ ਸਾਰਾ ਖਰਾਬ ਹੋ ਗਿਆ। ਘੱਟੋ ਘੱਟ ਅ, ਆਪਣੇ ਇੱਥੇ ਦਸ ਗਿਆਰਾਂ ਘਰ ਹੈਗੇ ਆ ਜੀ ਜਿਹੜੇ ਖਰਾਬ ਹੋ ਗਏ ਜੀ।
ਹੂੰ ਬਿਲਕੁਲ ਦਰਜਨਾਂ ਦੇ ਕਰੀਬ ਜਿਹੜੇ ਘਰ ਨੇ ਉਹ ਬਿਲਕੁਲ ਬਰਬਾਦ ਹੋ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੈਕ ਸਾਈਡ ਤੋਂ ਜਿਹੜਾ ਖੇਤਾਂ ਦੇ ਰਾਹੀਂ ਪਾਣੀ ਲੱਗਣ ਦੇ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜੀ ਬੈਕ ਸਾਈਡ ਕੰਧ ਸੀਗੀ ਉਹਦੀ ਜਿਹੜੀ ਨੀਂਹ ਸੀਗੀ ਉਹ ਦਬਣ ਦੇ ਚੱਲਦਿਆਂ ਛੱਤਾਂ ਨੇ ਜਿਹੜੀਆਂ ਉਹ ਗਿਰ ਚੁੱਕੀਆਂ ਨੇ। ਅ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਤੇ ਨਾ ਕਿਤੇ ਗਰੀਬ ਪਰਿਵਾਰ ਜਿਨ੍ਹਾਂ ਦਾ, ਜਿਵੇਂ ਇਸ ਪਰਿਵਾਰ ਦਾ ਜਿਹੜਾ ਅ, ਗੁਜ਼ਾਰਾ ਸੀਗਾ ਉਹ ਔਰਤਾਂ ਚਲਾਉਂਦੀਆਂ ਸੀ, ਹੋਰ ਪਰਿਵਾਰ ਦੇ ਵਿੱਚ ਮਰਦ ਕੋਈ ਨਹੀਂ ਸੀ। ਪਰ ਹੁਣ ਇਹੋ ਹੀ ਮੰਗ ਕਰ ਰਹੇ ਨੇ ਕਿ ਲਗਾਤਾਰ ਸਰਕਾਰ ਹੈ ਜਿਹੜੀ ਉਹ ਜਲਦ ਤੋਂ ਜਲਦ ਇਹਨਾਂ ਦਾ ਮੁਆਵਜ਼ਾ ਦੇਵੇ ਜਾਂ ਅ, ਇਹਨਾਂ ਨੂੰ ਜਿਹੜੇ ਨਵੇਂ ਘਰ ਨੇ ਉਹ ਬਣਾ ਕੇ ਦਿੱਤੇ ਜਾਣ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਸਰ, ਕਿਸ ਜਗ੍ਹਾ ਦੇ ਉੱਪਰ ਪਹੁੰਚੇ ਹੋ ਅੱਜ ਤੇ ਕਿੰਨਾ ਕੁ ਨੁਕਸਾਨ ਹੈਗਾ?
ਇਹ Tolawal ਪਿੰਡ ਦੇ ਵਿੱਚ ਅਸੀਂ ਆਏ ਹਾਂ। ਸਾਨੂੰ ਅੱਜ ਸਵੇਰੇ ਜਦੋਂ ਇਹਦੀ ਖਬਰ ਮਿਲੀ ਤਾਂ ਜਿੰਨੇ ਵੀ ਸਾਡੇ ਪਟਵਾਰੀ ਕਾਨੂੰਗੋ ਵਗੈਰਾ ਸੀਗੇ ਉਹ ਭੇਜ ਦਿੱਤੇ ਗਏ ਸੀਗੇ ਤਾਂ ਤਾਂ ਕਿ ਜਿੰਨਾ ਵੀ ਜਿਹੜਾ ਨੁਕਸਾਨ ਹੋਇਆ ਇਹਨਾਂ ਦਾ ਉਹਦੀ ਰਿਪੋਰਟ ਬਣਾ ਕੇ ਮਾਲੀ ਸਹਾਇਤਾ ਵਾਸਤੇ ਸਰਕਾਰ ਕੋਲ ਜਲਦੀ ਤੋਂ ਜਲਦੀ ਭੇਜ ਦਿੱਤੇ ਜਾਣ।
ਹੂੰ ਹੂੰ ਹੂੰ
ਪਰਮਾਤਮਾ ਦਾ ਸ਼ੁਕਰ ਇਹ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ
ਦੋ ਬੰਦੇ ਅ, ਦੋ ਬੱਚਿਆਂ ਸਮੇਤ ਇਹਦੇ ਨੀਚੇ ਕਹਿੰਦੇ ਅਸੀਂ ਦਬ ਗਏ ਸੀਗੇ ਰਾਤੀ ਬਾਰਾਂ ਵਜੇ, ਤੇ ਉਸ ਤੋਂ ਬਾਅਦ ਉਹ ਸਾਰੇ ਜਦੋਂ ਉਹਨੇ ਆਵਾਜ਼ ਮਾਰੀ ਤਾਂ ਇਹਨਾਂ ਦੇ ਨਾਲ ਦੇ ਘਰ ਦੇ ਛੇ ਘਰ ਹੋਰ ਸੀਗੇ, ਉਹਨਾਂ ਸਾਰਿਆਂ ਨੇ ਬਾਹਰ ਕੱਢ ਕੇ ਇਹਨਾਂ ਨੂੰ ਬਚਾ ਲਿਆ।
ਹੂੰ
ਕਿਸੇ ਦੇ ਕੋਈ ਮਤਲਬ ਕਿ ਮੇਜਰ ਚੋਟ ਨਹੀਂ ਲੱਗੀ ਉਹਨਾਂ ਦੇ।
ਕਿੰਨੇ ਕੁ ਘਰ ਇਫੈਕਟ ਹੋਏ ਆ?
ਟੋਟਲ ਸੱਤ ਘਰ ਇਫੈਕਟ ਹੋਏ ਨੇ।
ਜੋ ਮਤਲਬ ਕਿ ਜਿਹੜੀਆਂ ਅਹ, ਛੱਤਾਂ ਕਹਿ ਸਕਦੇ ਹਾਂ ਆਪਾਂ, ਬਾਕੀ ਪੰਜ ਸੱਤ ਘਰ ਹੋਰ ਇਦਾਂ ਦੇ ਨੇ ਜਿਹਦੀਆਂ ਬਾਉਂਡਰੀ ਵਾਲ ਸੀ, ਆਊਟਰ ਸਾਈਡ ਤੇ ਸੀਗਾ, ਉਹ ਕਿਸੇ ਦੇ ਉੱਪਰ ਨਹੀਂ ਗਿਰੇ। ਜਿਹੜੇ ਛੱਤਾਂ ਗਿਰੀਆਂ ਨੇ, ਇਹ ਸੱਤ ਮਕਾਨਾਂ ਦੀਆਂ ਛੱਤਾਂ ਗਿਰੀਆਂ ਨੇ। ਰੀਜ਼ਨ ਤਾਂ ਮਗਰੋਂ ਪਾਣੀ ਜਾ ਰਿਹਾ ਸੀਗਾ, ਮਗਰੋਂ ਪਾਣੀ ਦੀ ਇੱਕ ਦੱਸਿਆ ਇਹਨਾਂ ਨੇ ਵੀ ਪਹਿਲਾਂ ਖੇਤ ਉੱਚੇ ਹੁੰਦੇ ਸੀਗੇ, ਫਿਰ ਉਹਨਾਂ ਨੇ ਮਿੱਟੀ ਵੇਚਤੀ ਚੱਕ ਕੇ, ਉਹ ਮਿੱਟੀ ਖਾਲੀ ਹੋ ਗਈ ਤੇ ਉਹ ਜਦੋਂ ਪਾਣੀ ਆ ਕੇ ਲੱਗਿਆ, ਉਹ ਜਗ੍ਹਾ ਦਬ ਗਈ ਤੇ ਪ੍ਰੈਸ਼ਰ ਪੈ ਗਿਆ, ਪ੍ਰੈਸ਼ਰ ਪੈ ਕੇ ਉਹ ਛੱਤਾਂ ਗਿਰ ਗਈਆਂ ਸਾਰੇ।
ਕਿਸ ਤਰ੍ਹਾਂ ਦਾ ਭਰੋਸਾ ਹੈ ਜਿਹੜਾ ਹੁਣ ਪਰਿਵਾਰਾਂ ਨੂੰ ਤੁਹਾਡੇ ਵੱਲੋਂ ਦਵਾਇਆ ਗਿਆ?
ਇਹਨਾਂ ਨੂੰ ਇਹ ਵੀ ਇਹਨਾਂ ਤੋਂ ਜਲਦੀ ਤੋਂ ਜਲਦੀ ਮਾਲੀ ਸਹਾਇਤਾ ਪਹਿਲੀ ਗੱਲ ਤਾਂ ਪ- ਇਹਨਾਂ ਨੂੰ ਪ੍ਰਦਾਨ ਕੀਤੀ ਜਾਊ ਜੀ। ਦੂਸਰੀ ਇਹਨਾਂ ਨੂੰ ਇਹ ਵੀ ਧਰਮਸ਼ਾਲਾ ਦੇ ਵਿੱਚ ਜਾ ਕੇ ਇਹਨਾਂ ਸਾਰੇ ਬੰਦੇ ਨੂੰ ਕਿਹਾ ਵੀ ਜਿੱਥੇ ਵੀ ਤੁਹਾਨੂੰ ਕੋਈ ਖਤਰਾ ਲੱਗਦਾ ਹੈ, ਸਾਰੇ ਬੰਦੇ ਜਾ ਕੇ ਧਰਮਸ਼ਾਲਾ ਦੇ ਵਿੱਚ ਰੋਕੋ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਤੋਂ ਬਚਾਅ ਕੀਤਾ ਜਾ ਸਕੇ। ਖਾਣ ਪੀਣ ਦਾ ਵੀ ਉੱਥੇ ਇਹਨਾਂ ਨੂੰ ਕਿਹਾ ਸਭ ਦਾ।
ਕੋਈ ਪ੍ਰਬੰਧ ਵਗੈਰਾ ਉੱਥੇ ਕੀਤੇ ਗਏ ਪ੍ਰਸ਼ਾਸਨ ਵੱਲੋਂ?
ਹਾਂਜੀ ਹਾਂ, ਉੱਥੇ ਸਾਰੇ ਸਰਪੰਚ ਆਪਣੇ ਨਾਲ ਹੈ, ਪਿੰਡ ਵੱਲੋਂ ਸਾਰਾ ਕੀਤਾ ਗਿਆ ਜੀ। ਬਾਕੀ ਇਹਨਾਂ ਨੂੰ ਕਿਹਾ ਵੀ ਪ੍ਰਸ਼ਾਸਨ ਤੁਹਾਡੇ ਨਾਲ ਹੈ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੈ ਅਸੀਂ ਹਾਜ਼ਰ ਹਾਂ।
ਕੀ ਮਨਰੇਗਾ ਚੋਂ ਮਜ਼ਦੂਰਾਂ ਦੇ ਲਈ ਘਰ ਵਗੈਰਾ ਦਾ ਪ੍ਰਾਵਧਾਨ ਵੀ ਕ- ਬਣਾ ਕੇ ਦੇਣ ਦਾ ਅੱਗੇ ਕੀਤਾ ਜਾਵੇ?
ਉਹ ਹਲੇ ਇਸ ਤੋਂ ਬਾਅਦ ਮਤਲਬ ਕਿ ਸਾਰਾ ਕੁਝ ਦੇਖ ਕੇ, ਸਾਰਾ ਕੁਝ ਜਦੋਂ ਮੈਂ ਅਸੈਸ ਕਰਨ ਤੋਂ ਬਾਅਦ ਤਿੰਨ ਚਾਰ ਦਿਨਾਂ ਬਾਅਦ ਜਦੋਂ ਬਾਰਿਸ਼ ਬੰਦ ਹੋ ਗਈ, ਉਸ ਤੋਂ ਬਾਅਦ ਸਾਰਾ ਵਿਚਾਰ ਕਰਕੇ ਜੇ ਉਹਨਾਂ ਕੋਈ ਸਕੀਮ ਹੋਊਗੀ, ਉਹਦੇ ਤਹਿਤ ਕੰਮ ਕੀਤਾ ਜਾਵੇ।
ਹੂੰ।
ਸਰ, ਐਵਰੇਜ ਕਿੰਨੇ ਕੁ ਟਾਈਮ ਦਾ ਪ੍ਰੋਸੈਸ ਹੁੰਦਾ ਜਿਹ 'ਚ ਇਹਨਾਂ ਨੂੰ ਮਦਦ ਮਿਲ ਜੂਗੀ ਫੈਮਿਲੀ ਨੂੰ?
ਐਵਰੇਜ ਵੀ ਅਸੀਂ ਤਕਰੀਬਨ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਰੀ ਇੱਥੋਂ ਰਿਪੋਰਟ ਬਣ ਕੇ ਚਲੀ ਜਾਊਗੀ। ਉੱਥੋਂ ਮੈਨੂੰ ਇਹ ਲੱਗਦਾ ਵੀ ਵੱਧ ਤੋਂ ਵੱਧ ਇੱਕ ਹਫ਼ਤੇ ਹੋਰ ਅੰਦਰ ਅੰਦਰ ਸਾਰਾ ਮਾਲੀ ਸਹਾਇਤਾ ਇਹਨਾਂ ਕੋਲੇ ਆ ਜਾਣੀ ਹੈ, ਕਿਉਂਕਿ ਸਰਕਾਰ ਖੁਦ ਚਾਹੁੰਦੀ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਰਿਪੋਰਟ ਭੇਜੋ ਤਾਂ ਕਿ ਅਸੀਂ ਇਹਨਾਂ ਨੂੰ ਬੜੀ ਜਲਦੀ ਤੋਂ ਜਲਦੀ ਮਾਲੀ ਸਹਾਇਤਾ ਪ੍ਰਦਾਨ ਕਰ ਸਕੀਏ।
ਠੀਕ ਹੈ।